ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਤਿੰਨ ਮੱਝਾਂ ਤੁਹਾਡੇ ਲਈ। ਤਿੰਨਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਪਿੰਡ ਹੈਗਾ ਜੀ, ਪਿੰਡ ਬਲੇਰ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਆ ਜਾਂਦਾ ਦੋਸਤੋ। ਜੋਬਨ ਬਾਈ ਜੀ ਦਾ ਨਾਮ ਹੈਗਾ, ਨੰਬਰ ਸਕਰੀਨ ਉੱਪਰ ਚੱਲ ਰਹੇ ਹਨ, ਤੁਸੀਂ ਨੰਬਰਾਂ ਤੇ ਸੰਪਰਕ ਕਰਕੇ ਮੱਝਾਂ ਖਰੀਦ ਸਕਦੇ ਹੋ ਦੋਸਤੋ। ਇਸ ਪਹਿਲੀ ਮੱਝ ਦੀ ਗੱਲ ਕਰੀਏ ਤਾਂ ਇਹ ਦੂਜਾ ਸੂਆ ਇਸ ਵਾਰ ਸੂਈ ਹੈਗੀ ਹੈ, ਪੰਦਰਾਂ ਲੀਟਰ ਨੈਟ ਮਿਲਕ ਤਿਆਰ ਹੈਗਾ, ਮਗਰ ਇਸ ਦੇ ਕੱਟਾ ਹੈਗਾ ਦੋਸਤੋ। ਮੁੱਲ ਜਿਹੜਾ ਪਚਾਸੀ ਹਜ਼ਾਰ ਰੁਪਈਆ ਬਾਈ ਹੋਣੀ ਡਿਮਾਂਡ ਕਰਦੇ ਹਨ, ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਦੁੱਧ ਨੈਟ ਪੰਦਰਾਂ ਲੀਟਰ ਹੈਗਾ ਦੋਸਤੋ, ਜਿਹੜਾ ਮਰਜ਼ੀ ਵੀਰ ਚੁਆਈ ਕਰਕੇ ਵੇਖ ਸਕਦਾ ਹੈ। ਦੋਸਤੋ, ਅਗਲੀ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਇਹ ਦੂਜਾ ਸੂਆ ਇਸ ਵਾਰ ਸੂਈ ਹੈਗੀ ਆ। ਜਿਹੜਾ ਮਗਰ Calf ਹੈਗਾ ਦੋਸਤੋ, ਕੱਟੀ ਆ ਇਸ ਦੇ ਮਗਰ, ਦਸ ਲੀਟਰ ਦੁੱਧ ਤਿਆਰ ਹੈਗਾ। ਬਾਕੀ ਇੱਕ ਮਹੀਨੇ ਦੀ ਇਹ ਸੂਈ ਹੈਗੀ ਆ। ਜਿਹੜਾ ਮੁੱਲ ਆ ਵੀਰ ਜੀ, ਪਚਵੰਜਾ ਹਜ਼ਾਰ ਰੁਪਈਆ ਬਾਈ ਹੋਣੀ ਇਸ ਦੀ ਡਿਮਾਂਡ ਕਰਦੇ ਹਨ, ਮੌਕੇ ਤੇ ਥੋੜ੍ਹਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਜੀ। ਜਿਹੜੇ ਮੇਰੇ ਵੀਰ ਆਉਣ, ਆਪਦਾ ਦੋ ਡੰਗ ਦੀ ਚੁਆਈ ਤੁਸੀਂ ਜ਼ਰੂਰ ਕਰਕੇ ਵੇਖਿਆ ਕਰੋ, ਦੋ ਡੰਗ ਦੀ ਚੁਆਈ ਜ਼ਰੂਰ ਕਰਿਆ ਕਰੋ ਮੇਰਾ ਵੀਰ। ਬਾਕੀ ਧਾਰ ਦੀ ਆ ਕੋਈ ਹਵਾ ਨਹੀਂ ਗੀ ਜਾਂ ਕੁਛ ਵੀ ਭੂਰ ਛੱਟਾ ਨਹੀਂ ਹੈਗਾ ਗਾ, ਇਹ ਚੀਜ਼ਾਂ ਦੀ ਬਾਈ ਹੁਣੀ ਗਰੰਟੀ ਦਿੰਦੇ ਹਨ। ਜਿਹੜਾ ਮੁੱਲ ਆ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਤੁਹਾਨੂੰ ਆਪਾਂ ਦੱਸ ਦਿੱਤਾ। ਸੋ ਦੋਸਤੋ, ਜੇ ਆਪਾਂ ਅਗਲੀ ਇਸ ਝੋਟੀ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਦੂਜਾ ਸੂਆ ਇਸ ਵਾਰ ਸੂਈ ਹੈਗੀ ਆ। ਅੱਠ ਕਿਲੋ ਦੁੱਧ ਇਸ ਦਾ ਇਸ ਟਾਈਮ ਰੈਡੀ ਹੈਗਾ ਹੈ ਜੀ। ਤਕਰੀਬਨ ਹਫਤੇ ਦੇ ਨੇੜੇ ਇਸ ਨੂੰ ਹੋ ਗਿਆ ਜੀ ਸੂਈ ਨੂੰ। ਬਾਕੀ ਇਸ ਦਾ ਬੱਚਾ ਸੀਗਾ, ਠੰਡ ਕਾਰਨ ਨਮੂਨੀਆ ਹੋਣ ਕਾਰਨ ਉਹ ਮਰ ਚੁੱਕਾ ਹੈ ਜੀ। ਸੋ ਬਿਨਾਂ ਬੱਚੇ ਤੋਂ ਇਹ ਮੱਝ ਹੈਗੀ ਹੈ ਦੋਸਤੋ। ਮੁੱਲ ਇਸ ਦਾ ਪੈਂਹਠ ਹਜ਼ਾਰ ਰੁਪਈਆ ਹੈਗਾ, ਸੱਜਰ ਮੱਝ ਹੈਗੀ ਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਇਸ ਝੋਟੀ ਖਰੀਦਣ ਦੇ, ਨੰਬਰ ਆਪਾਂ ਵੀਡੀਓ ਦੇ ਵਿੱਚ ਆ ਦਿੱਤੇ ਹਨ, ਤੁਸੀਂ ਨੰਬਰਾਂ 'ਤੇ ਕੰਟੈਕਟ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਮੁੱਲ ਦੋਸਤੋ ਇਸ ਦਾ ਪੈਂਹਠ ਹਜ਼ਾਰ ਰੁਪਈਆ ਹੈਗਾ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।